ਮਹਾਰਾਜ ਗੱਦੀ ਤੇ ਬੈਠੇ ਤੇ ਬਾਬਾ ਬੁੱਢਾ ਸਾਹਿਬ ਜੀ ਨੇ ਉਸ ਵੇਲੇ ਬਾਬਾ ਬੁੱਢਾ ਸਾਹਿਬ ਜੀ ਦੀ ਸੌ ਸਾਲ ਦੀ ਉਮਰ ਤੇ ਸੌ ਸਾਲ ਦੀ ਉਮਰ ਵਿੱਚ ਬਾਬਾ ਬੁੱਢਾ ਸਾਹਿਬ ਜੀ ਨੇ ਧੰਨ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਦੋ ਤਲਵਾਰਾਂ ਪਹਿਨਾਈਆਂ। ਉਸ ਵੇਲੇ ਜਦੋਂ ਹਿੰਦੁਸਤਾਨ ਦਾ ਬਾਦਸ਼ਾਹ ਇਹ ਕਹਿੰਦਾ ਸੀ, ਮੇਰੇ ਬਰਾਬਰ ਕੋਈ ਸ਼ਸਤਰ ਨਹੀਂ ਪਹਿਨ ਸਕਦਾ, ਮੇਰੇ ਬਰਾਬਰ ਕੋਈ ਕਲਗੀ ਨਹੀਂ ਲਾ ਸਕਦਾ, ਮੇਰੇ ਬਰਾਬਰ ਕੋਈ ਤਖਤ ਤੇ ਨਹੀਂ ਬਹਿ ਸਕਦਾ, ਕੋਈ ਘੋੜਾ ਨਹੀਂ ਰੱਖ ਸਕਦਾ। ਗੁਰੂ ਪਿਆਰਿਓ, ਜਦੋਂ ਮਨਾਹੀ ਸੀ ਕਿ ਕੋਈ ਵੀ ਬਾਦਸ਼ਾਹ ਦੇ ਬਰਾਬਰ ਨਾ ਕਲਗੀ ਲਾ ਸਕਦਾ, ਨਾ ਘੋੜੇ ਦੀ ਸਵਾਰੀ ਕਰ ਸਕਦਾ ਹੈ, ਨਾ ਤਖਤ ਤੇ ਬਹਿ ਸਕਦਾ ਹੈ, ਉਦੋਂ ਗੁਰੂ ਨਾਨਕ ਦੇ ਘਰ ਨੇ ਜੁਰਤ ਕੀਤੀ। ਕਿਹਨੇ ਕੀਤੀ? ਛੇਵੇਂ ਪਾਤਸ਼ਾਹ ਨੇ ਜੁਰਤ ਕੀਤੀ। ਜਦੋਂ ਕੋਈ ਜੁਰਤ ਨਹੀਂ ਸੀ ਨਹੀਂ ਕਰ ਸਕਦਾ, ਉਦੋਂ ਛੇਵੇਂ ਪਾਤਸ਼ਾਹ ਦਲ ਭੰਜਨ ਗੁਰ ਸੂਰਮਾ ਬੜ ਯੋਧਾ ਬਹੁ ਪਰਉਪਕਾਰੀ ਮੀਰੀ ਪੀਰੀ ਦੇ ਮਾਲਕ ਨੇ ਸੰਕਲਪ ਕੀਤਾ ਸੀ। ਗਿਆਰਾਂ ਸਾਲ ਦੀ ਉਮਰ ਸੀ ਮਹਾਰਾਜ ਦੀ, ਗਿਆਰਾਂ ਸਾਲ ਦੀ। ਗੁਰੂ ਪਿਆਰਿਓ, ਛੋਟੀ ਉਮਰ ਦੇ ਵਿੱਚ ਇੱਕ ਬਾਦਸ਼ਾਹ ਦੀ ਬਰਾਬਰੀ ਕਰ ਲੈਣਾ ਬੜਾ ਕਠਿਨ ਕੰਮ ਹੈ ਗੁਰੂ ਪਿਆਰਿਓ, ਬੜਾ ਕਠਿਨ। ਪਰ ਗਿਆਰਾਂ ਸਾਲ ਦੀ ਉਮਰ ਵਿੱਚ ਜਿਹੜੇ ਸੰਕਲਪ ਲਏ, ਉਹਨਾਂ ਸੰਕਲਪਾਂ ਨੂੰ ਪੂਰਿਆਂ ਕੀਤਾ। ਫਿਰ ਕਹਿੰਦੇ, ਲਿਆਓ ਬਾਬਾ ਬੁੱਢਾ ਸਾਹਿਬ ਜੀ ਦੋ ਤਲਵਾਰਾਂ। ਇਹ ਜਹਾਂਗੀਰ ਬਾਦਸ਼ਾਹ ਤਾਂ ਇੱਕ ਤਲਵਾਰ ਪਾਉਂਦਾ, ਅਸੀਂ ਦੋ ਪਾਵਾਂਗੇ। ਤੂੰ ਇੱਕ ਤਲਵਾਰ ਫੜਦਾ, ਅਸੀਂ ਦੋ ਫੜਾਂਗੇ, ਤੇਰੇ ਬਰਾਬਰ ਚੱਲਾਂਗੇ। ਮਹਾਰਾਜ ਨੇ ਉਸ ਦਿਨ ਸੇਲੀ ਟੋਪੀ ਦਾ ਤਿਆਗ ਕਰਕੇ ਦਸਤਾਰ ਆਪਣੇ ਸਿਰ ਤੇ ਸਜਾ ਲਈ ਤੇ ਦਸਤਾਰ ਦੇ ਵਿੱਚ ਮਹਾਰਾਜ ਨੇ ਦਸਤਾਰ ਦੇ ਉੱਪਰ ਕਲਗੀ ਸਜਾ ਲਈ, ਕਲਗੀ। ਮਹਾਰਾਜ ਨੇ ਕਿਹਾ, ਅੱਜ ਤੋਂ ਬਾਅਦ ਅਸੀਂ ਕਲਗੀ ਲਾਵਾਂਗੇ। ਮਹਾਰਾਜ ਨੇ ਸੀਸ ਤੇ ਕਲਗੀ ਲਾਈ, ਸੋਹਣੀ ਕਲਗੀ, ਤੇ ਮਹਾਰਾਜ ਨੇ ਇੱਕ ਪਾਸੇ ਮੀਰੀ ਤੇ ਦੂਜੇ ਪਾਸੇ ਪੀਰੀ ਦੋ ਤਲਵਾਰਾਂ ਬੰਨ੍ਹ ਲਈਆਂ। ਤੇ ਮਹਾਰਾਜ ਨੇ ਜਦੋਂ ਤਲਵਾਰਾਂ ਬੰਨ੍ਹੀਆਂ ਨਾ, ਤੇ ਗੁਰੂ ਪਿਆਰਿਓ, ਜਿਹੜੇ ਢਾਡੀ ਤੇ ਢਾਡੀ ਅਬਦੁੱਲਾ ਤੇ ਨਥਾ ਸਨ, ਉਹਨਾਂ ਨੇ ਮਹਾਰਾਜ ਦਾ ਜਸ ਕੀਤਾ। ਉਹ ਕਹਿਣ ਲੱਗੇ, ਦੋ ਤਲਵਾਰਾਂ ਬੱਧੀਆਂ, ਇੱਕ ਮੀਰੀ ਦੀ, ਇੱਕ ਪੀਰੀ ਦੀ, ਇੱਕ ਅਜ਼ਮਤ ਦੀ, ਇੱਕ ਰਾਜ ਦੀ, ਇੱਕ ਰਾਖੀ ਕਰੇ ਵਜ਼ੀਰ ਦੀ। ਸੋ ਇਹੋ ਜਿਹਾ ਸੰਕਲਪ ਮਹਾਰਾਜ ਨੇ ਸਿਰਜਿਆ। ਕਹਿਣ ਲੱਗੇ, ਦੋ ਤਲਵਾਰਾਂ ਜਿਹੜੀਆਂ ਬੱਧੀਆਂ ਨੇ ਨਾ, ਇੱਕ ਮੀਰੀ ਦੀ ਤੇ ਇੱਕ ਪੀਰੀ ਦੀ। ਇਹਦਾ ਭਾਵ ਸੀ ਇੱਕ ਭਗਤੀ ਤੇ ਇੱਕ ਸ਼ਕਤੀ। ਗੁਰੂ ਪਿਆਰਿਓ, ਇਹਦਾ ਦੂਜਾ ਰੂਪ ਇੱਕ ਗੁਰੂ ਪਿਆਰਿਓ ਰਾਜਸੀ ਹੈ, ਇੱਕ ਧਰਮ ਹੈ। ਗੁਰੂ ਪਿਆਰਿਓ, ਇੱਕ ਸਿਆਸਤ ਤੇ ਇੱਕ ਧਰਮ, ਦੋਵਾਂ ਨੂੰ ਇਕੱਠਿਆਂ ਰੱਖ ਦਿੱਤਾ। ਮਹਾਰਾਜ ਕਹਿੰਦੇ, ਭਗਤੀ ਤੇ ਸ਼ਕਤੀ ਨੂੰ ਇਕੱਠਿਆਂ ਰੱਖ ਦਿੱਤਾ। ਮੀਰੀ ਤੇ ਪੀਰੀ ਦੀ ਸਿਰਜਣਾ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਨੇ ਕੀਤੀ ਗੁਰੂ ਪਿਆਰਿਓ ਸ੍ਰੀ ਅਕਾਲ ਤਖਤ ਸਾਹਿਬ ਵਿਖੇ।